ਨੌਜਵਾਨ ਵੀਰ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ, ਦਵਾਈਆਂ ਦਾ ਭੰਡਾਰਾ ਲਾ ਦਿੱਤਾ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਲੋੜਵੰਦ ਪਰਿਵਾਰ ਨੇ ਜਿਹੜੇ ਦਵਾਈਆਂ ਲੈਣ ਵਾਸਤੇ ਇੱਥੇ ਪਹੁੰਚ ਰਹੇ ਨੇ।
ਆਪਾਂ ਕਿਸੇ ਨੂੰ ਚੰਗੀ ਸਿਹਤ ਦੇ ਕੇ, ਚੰਗੀਆਂ ਦਵਾਈਆਂ ਦੇ ਕੇ ਜਿਹੜਾ ਕੋਈ ਠੀਕ ਹੋਊਗਾ, ਸ਼ਾਇਦ ਉਹੀ ਢਿੱਡੋਂ ਦੁਆਵਾਂ ਸਾਹਿਬਜ਼ਾਦਿਆਂ ਨੂੰ ਅਸਲੀ ਸ਼ਰਧਾਂਜਲੀ ਹੋਊਗੀ।
ਕਿਉਂ ਨਾਟ ਅਲਾਉਡ ਅਲਫਾਜ਼ ਵਰਤਣੇ ਪਏ ਉਹਨਾਂ ਨੂੰ? ਇਹ ਤਾਂ ਉਹਨਾਂ ਦੇ ਫਾਇਦੇਮੰਦ ਸੀ, ਦਵਾਈਆਂ ਫ੍ਰੀ ਦੇ ਵਿੱਚ ਵੰਡਣੀਆਂ ਸੀ ਤੁਸੀਂ, ਉਹਨਾਂ ਦਾ ਭਾਰ ਹੌਲਾ ਹੋ ਜਾਣਾ ਸੀ ਮੈਡੀਕਲ ਸੁਪਰਡੈਂਟ ਦਾ।
ਲੱਖ 1.5 ਲੱਖ ਦੀ ਦਿਹਾੜੀ ਟੁੱਟ ਜਾਣੀ ਸੀ ਬਾਈ ਜੀ, ਜਿੰਨੀ ਕੁ ਦਵਾਈ ਵੰਡੀ ਜਾਣੀ ਸੀਗੀ। ਅਗਲੇ ਸੋਚਦੇ ਚੱਲ ਯਾਰ ਛੱਡ ਪਰਾਂ, ਅਸੀਂ ਨਹੀਂ ਬਣਦੇ ਤੇ ਸਾਡੀ ਦਿਹਾੜੀ ਤੇ ਬਣੇ। Guru Nanak Dev Hospital, Guru Nanak Medical College, ਇਹ ਉੱਥੋਂ ਦੀਆਂ ਪਰਚੀਆਂ ਨੇ ਸਾਰੀਆਂ, ਇੱਕ ਨਹੀਂ ਸਾਰੀਆਂ ਹੀ। ਕਾਫੀ ਲਗਭਗ 100-150 ਪੇਸ਼ੈਂਟ ਦਵਾਈਆਂ ਲੈ ਕੇ ਜਾ ਚੁੱਕਾ ਵਾ।
ਬਾਬਾ ਨਾਨਕ ਜੀ ਨੇ ਹੀ ਪ੍ਰਥਾ ਚਲਾਈ ਸੀ ਕਿ ਆਹ ਜਿਹੜਾ 20 ਰੁਪਏ ਦਾ ਭੰਡਾਰਾ ਲਾਤਾ, ਲੰਗਰ ਦਾ ਭੰਡਾਰਾ ਲਾਤਾ, ਤੁਸੀਂ ਦਵਾਈਆਂ ਦਾ ਲਾ ਰਿਹਾ ਸੀ, ਇਹ ਵੀ ਵਧੀਆ ਉਪਰਾਲਾ ਹੈ।
ਮੈਂ ਤੇ ਵੀਰੇ ਬਹੁਤ ਵਧੀਆ ਸਮਝਦੀ, ਵਾਕਈ ਲੋਕਾਂ ਦੀ ਭਲਾਈ ਆ ਇਹ ਕਰਨ ਦੇ ਆ। ਮੈਂ ਤੇ ਕਹਿੰਦੀ ਜਿਹੜੀ ਵੀ ਦੁਨੀਆ ਏਦਾਂ ਦਵਾਈ ਤੋਂ ਬੈਠੀ, ਉਹ ਵੀਰੇ ਕੋਲ ਆਵੇ।
On air ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤਾਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹਰ ਕੋਈ ਆਪਣੀ ਸਰਧਾ ਭਾਵਨਾ ਨਾਲ ਭੰਡਾਰੇ ਲਾ ਰਿਹਾ, ਲੰਗਰ ਭੰਡਾਰੇ ਲਾ ਰਿਹਾ। ਤਾਂ ਅੱਜ ਅੰਮ੍ਰਿਤਸਰ ਪਹੁੰਚੇ ਹਾਂ ਜਿੱਥੇ ਨੌਜਵਾਨ ਵੀਰ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ, ਦਵਾਈਆਂ ਦਾ ਭੰਡਾਰਾ ਲਾ ਦਿੱਤਾ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਲੋੜਵੰਦ ਪਰਿਵਾਰ ਨੇ ਜਿਹੜੇ ਦਵਾਈਆਂ ਲੈਣ ਵਾਸਤੇ ਇੱਥੇ ਪਹੁੰਚ ਰਹੇ ਨੇ ਅਤੇ ਵੱਡਾ ਲਾਹਾ ਲੈ ਰਹੇ ਨੇ। ਇਸ ਭੰਡਾਰੇ ਦੇ ਵਿੱਚ ਦੂਰ ਦੁਰਾਡੇ ਤੋਂ ਆ ਕੇ ਵੀ ਲੋਕੀ ਦਵਾਈਆਂ ਦਾ ਲਾਹਾ ਲੈ ਰਹੇ ਨੇ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਹੁੰਦੇ ਨੇ ਜਿਹੜੇ ਦਵਾਈ ਲੈਣ ਦੇ ਵਿੱਚ ਵੀ ਅਸਮਰਥ ਹੁੰਦੇ ਨੇ, ਤਾਂ ਉਹਨਾਂ ਪਰਿਵਾਰਾਂ ਵਾਸਤੇ ਵਧੀਆ ਉਪਰਾਲਾ ਹੈ। ਤਾਂ ਨਵਦੀਪ ਵੀਰ ਜਿਹੜਾ ਕਿ ਹਮੇਸ਼ਾ ਹੀ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦਾ ਹੈ, ਤਾਂ ਅੱਜ ਵੀ ਇਹਨੇ ਵਧੀਆ ਉਪਰਾਲਾ ਕੀਤਾ ਤੇ ਲੋੜਵੰਦ ਪਰਿਵਾਰਾਂ ਵਾਸਤੇ ਜਿਹੜੇ ਦਵਾਈ ਲੈਣ ਤੋਂ ਵੀ ਅਸਮਰਥ ਨੇ, ਉਹਨਾਂ ਵਾਸਤੇ ਦਵਾਈਆਂ ਦਾ ਭੰਡਾਰਾ ਲਾ ਦਿੱਤਾ ਵੀਰ ਨੇ। ਤਾਂ ਨਵਦੀਪ ਬਾਈ ਸਾਡੇ ਨਾਲ ਹੈ। ਨਵਦੀਪ ਜੀ, ਪਹਿਲਾਂ on air ਤੇ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ on air ਦਾ ਬਹੁਤ ਬਹੁਤ ਧੰਨਵਾਦ। ਬਾਜਾਂ ਵਾਲਿਆ ਤੇਰੇ ਹੌਸਲੇ ਸੀ, ਆਪਣੇ ਚਾਰ ਪੁੱਤ ਕੌਮ ਤੋਂ ਵਾਰ ਦਿੱਤੇ। ਲੋਕੀ ਲੱਭਦੇ ਨੇ ਪੁੱਤ ਪੱਥਰਾਂ ਚੋਂ, ਤੁਸੀਂ ਪੱਥਰਾਂ ਵਿੱਚ ਹੀ ਚਿਣਵਾ ਦਿੱਤੇ। ਪਹਿਲਾਂ ਤਾਂ ਸਾਡੀ ਪੂਰੀ ਏਕ ਜ਼ਰੀਆ ਟੀਮ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਐਡੀ ਵੱਡੀ ਔਕਾਤ ਨਹੀਂ, ਗੁਰੂ ਸਾਹਿਬ ਨੇ ਖੁਦ ਹੀ ਅੱਜ ਸੇਵਾ ਲਾਈ ਆ। ਇੱਕ ਦਵਾਈਆਂ ਦੇ ਲੰਗਰ ਦੀ ਆਪਾਂ ਸ਼ੁਰੂਆਤ ਕੀਤੀ ਆ। ਅਕਸਰ ਲੰਗਰ ਤੁਸੀਂ ਪੀਜ਼ੇ ਬਰਗਰਾਂ ਦੇ ਬੜੇ ਵੇਖੇ ਹੋਣਗੇ, ਆਪਾਂ ਇੱਕ ਵੱਖਰੀ ਚੀਜ਼ ਕੀਤੀ ਆ ਕਿ ਅਸਲ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਈਏ। ਆਪਾਂ ਕਿਸੇ ਨੂੰ ਚੰਗੀ ਸਿਹਤ ਦੇ ਕੇ, ਚੰਗੀਆਂ ਦਵਾਈਆਂ ਦੇ ਕੇ ਜਿਹੜਾ ਕੋਈ ਠੀਕ ਹੋਊਗਾ, ਸ਼ਾਇਦ ਉਹੀ ਢਿੱਡੋਂ ਦੁਆਵਾਂ ਸਾਹਿਬਜ਼ਾਦਿਆਂ ਨੂੰ ਅਸਲੀ ਸ਼ਰਧਾਂਜਲੀ ਹੋਊਗੀ।
ਨਵਦੀਪ ਵੀਰੇ, ਇਹ ਜਿਹੜਾ ਭੰਡਾਰਾ ਸੀ ਤੁਹਾਨੂੰ ਓਪੀਡੀ ਦੇ ਬਾਹਰ ਲਾਉਣਾ ਚਾਹੀਦਾ ਸੀ, ਜਿੱਥੇ ਹਮੇਸ਼ਾ ਮਰੀਜ਼ ਆਉਂਦੇ ਨੇ ਹਸਪੀਟਲਾਂ ਦੇ ਵਿੱਚ ਜ਼ਿਆਦਾਤਰ, ਪਰ ਤੁਸੀਂ ਓਪੀਡੀ ਦੇ ਬਾਹਰ ਨਹੀਂ ਲਾਇਆ, ਇਹ ਭੰਡਾਰਾ ਦੂਰ ਲਾਤਾ, ਕਿਉਂ ਲੋੜ ਪਈ?
ਬਾਈ ਜੀ, ਅੱਜ ਮੈਂ ਜਿਹੜਾ ਸਾਡਾ ਜਿਹੜਾ ਪ੍ਰੋਗਰਾਮ ਰੱਖਿਆ ਸੀ, ਇਹ ਓਪੀਡੀ ਗੇਟ ਦੇ ਉੱਤੇ ਰੱਖਿਆ ਸੀਗਾ।
ਮੈਡੀਕਲ ਸੁਪਰਡੈਂਟ ਸਾਹਿਬ ਕੋਲ ਗਿਆ ਹਾਂ, ਮੈਂ ਕਿਹਾ ਡਾਕਟਰ ਸਾਹਿਬ, ਆਪਾਂ ਪਰਮਿਸ਼ਨ ਲੈਣੀ ਆ। ਡਾਕਟਰ ਸਾਹਿਬ ਕਹਿੰਦੇ, "This is not allowed ਬੇਟਾ।" ਕਹਿੰਦੇ ਸਾਰੀਆਂ ਦਵਾਈਆਂ ਸਾਡੇ ਕੋਲ ਅੰਦਰ ਮਿਲੀਆਂ। ਮੈਂ ਕਿਹਾ ਡਾਕਟਰ ਸਾਹਿਬ, ਜਿਹੜੀਆਂ ਆਪਾਂ ਤੁਹਾਨੂੰ ਮੈਂ ਦਿੱਤੀ ਆ, ਲਗਭਗ ਜਿਹੜੀ 100 150 ਦਵਾਈ ਆ, ਅਸੀਂ ਇਹੀ ਵੰਡਾਂਗੇ, ਦੂਜੀ ਕੋਈ ਦਵਾਈ ਨਹੀਂ ਵੰਡਾਂਗੇ ਬਾਈ। ਕਹਿੰਦੇ ਆ ਸਾਡੇ ਕੋਲ ਸਾਰੀਆਂ ਅੰਦਰ ਹੈਗੀਆਂ ਬਾਈ। ਜੇ ਇਹੀ ਦਵਾਈਆਂ ਤੁਹਾਡੇ ਕੋਲ ਹੋ ਗਈਆਂ ਤੇ ਬਾਈ ਮਰੀਜ਼ ਇੱਥੇ ਧੱਕੇ ਕਿਉਂ ਖਾ ਰਹੇ ਨੇ ਯਾਰ? ਤੁਸੀਂ ਸਿਰਫ ਇੱਕ ਆਪਣਾ ਧੰਦਾ ਬਣਾ ਕੇ ਰੱਖਿਆ ਮੈਡੀਕਲ ਸਿਸਟਮ ਨੂੰ। ਜ਼ਰੂਰ ਸੋਚਣਾ ਚਾਹੀਦਾ ਹੈ ਸਰਕਾਰਾਂ ਨੂੰ ਵੀ ਕਿ ਇੱਥੇ ਆ ਕੇ ਵੇਖੋ, ਇਹ ਜਿਹੜੇ ਵੱਡੇ ਵੱਡੇ ਮਗਰਮੱਛ ਬੈਠੇ ਨੇ, ਇੱਕ ਸਿਰਫ ਇਹਨਾਂ ਦੇ ਢਿੱਡ ਆਪਣੇ ਨਹੀਂ ਭਰਦੇ, ਲੋੜਵੰਦ ਨੂੰ ਦਵਾਈ ਇਹਨਾਂ ਨੇ ਕੀ ਦੇਣੀ ਹੈ ਬਾਈ?
ਨਵਦੀਪ ਵੀਰੇ, ਪਰ ਕਿਉਂ ਨਾਟ ਅਲਾਉਡ ਅਲਫਾਜ਼ ਵਰਤਨੇ ਪਏ ਉਹਨਾਂ ਨੂੰ? ਇਹ ਤਾਂ ਉਹਨਾਂ ਦੇ ਫਾਇਦੇਮੰਦ ਸੀ, ਦਵਾਈਆਂ ਫ੍ਰੀ ਦੇ ਵਿੱਚ ਵੰਡਣੀਆਂ ਸੀ ਤੁਸੀਂ, ਉਹਨਾਂ ਦਾ ਭਾਰ ਹੌਲਾ ਹੋ ਜਾਣਾ ਸੀ ਮੈਡੀਕਲ ਸੁਪਰਡੈਂਟ ਦਾ।
ਬਾਈ, ਜੇ ਦਵਾਈਆਂ ਅਹੀ ਦੇ ਦਿੰਦੇ ਨਾ, ਉਹਨਾਂ ਦੀ ਕਮਿਸ਼ਨਾਂ ਨਹੀਂ ਬਣਦੀਆਂ। ਜਿਹੜੀ ਮੈਡੀਕਲ ਸਟੋਰਾਂ ਦਾ ਕਮਿਸ਼ਨਾਂ ਹੁੰਦੀਆਂ, ਡਾਕਟਰ ਦਵਾਈ ਲਿਖ ਕੇ ਦਿੰਦਾ ਕਿ ਫਲਾਣੇ ਮੈਡੀਕਲ ਸਟੋਰ ਤੋਂ ਜਾ ਕੇ ਦਵਾਈ ਲਾਇਆ ਬਾਈ, ਉਹਨਾਂ ਦੀ ਕਮਿਸ਼ਨ ਨਹੀਂ ਮਿਲਣੀ ਬਾਈ। ਉਹਨਾਂ ਦੀ ਅੱਜ ਮੇਰੇ ਖਿਆਲ ਸ਼ਾਇਦ ਲੱਖ 1.5 ਲੱਖ ਦੀ ਦਿਹਾੜੀ ਟੁੱਟ ਜਾਣੀ ਸੀ ਬਾਈ, ਜਿਵੇਂ ਜਿੰਨੀ ਕੁ ਦਵਾਈ ਵੰਡੀ ਜਾਣੀ ਸੀਗੀ। ਅਗਲੇ ਸੋਚਦੇ ਚੱਲ ਯਾਰ ਛੱਡ ਪਰ, ਅਸੀਂ ਨਹੀਂ ਬਣਦੇ ਦਿਹਾੜੀ, ਦਿਹਾੜੀ ਤੇ ਬਣੇ। ਇੱਕ ਬਾਈ ਉਹ ਗੁਰਸਿੱਖ ਬੰਦਾ ਸੀਗਾ, ਗੁਰਸਿੱਖ ਬੰਦਾ, ਇੱਕ ਸਾਹਿਬਜ਼ਾਦਿਆਂ ਨੂੰ ਤੇਰੀ ਸ਼ਰਧਾਂਜਲੀ ਹੋ ਜਾਣੀ ਬਾਈ। ਤੂੰ ਵੀ ਇਸ ਲਈ ਸ਼ਰਧਾਂਜਲੀ ਦੇ ਸਕਦਾ ਹੈ ਕਿ ਆਪਾਂ ਨੂੰ ਉੱਥੇ ਜਗ੍ਹਾ ਦੇ ਕੇ। ਮੈਂ ਜਗ੍ਹਾ ਆਪਣੇ ਨਾਂ ਨਹੀਂ ਮੰਗਦਾ ਕਿ ਮੇਰੇ ਨਾਲ ਰਜਿਸਟਰੀ ਕਰਾ ਕੇ ਦੇ। ਮੈਂ ਜਗ੍ਹਾ ਸਿਰਫ ਲੀਜ਼ ਤੇ ਮੰਗ ਰਿਹਾ, ਸਿਰਫ 2-3 ਘੰਟੇ ਦੀ ਲੀਜ਼ ਦੇ ਉੱਤੇ, ਜਿੱਥੇ ਮੈਂ ਕੁਰਸੀਆਂ ਵੀ ਆਪਣੀਆਂ ਲੈ ਕੇ ਆਣੀਆਂ ਸੀ, ਦਵਾਈਆਂ ਵੀ ਆਪਣੀਆਂ ਲੈ ਕੇ ਆਣੀਆਂ ਸੀ, ਟੀਮ ਵੀ ਮੇਰੀ ਹੋਣੀ ਸੀ। ਆਪਾਂ ਸਿਰਫ ਦਵਾਈਆਂ ਵੰਡਣੀਆਂ ਸੀ ਉਸ ਜਗ੍ਹਾ ਤੇ ਖਲੋ ਕੇ।
ਪਰ ਨਵਦੀਪ, ਤੁਸੀਂ ਸਹੀ ਤਰ੍ਹਾਂ ਸਮਝਾ ਨਹੀਂ ਪਾਏ ਹੋਣੇ ਸ਼ਾਇਦ ਉਹਨਾਂ ਨੂੰ ਕਿ ਅਸੀਂ ਦਵਾਈਆਂ ਦਾ ਭੰਡਾਰਾ ਲਾਉਣਾ। ਉਹਨਾਂ ਦੇ ਸੁਣਨ ਦੇ ਵਿੱਚ ਵੀ ਹੋ ਸਕਦਾ ਕੋਈ ਹੋਰ ਸੁਣਿਆ ਹੋਵੇ ਉਹਨਾਂ ਨੂੰ।
ਬਾਈ ਜੀ, ਮੈਂ ਉਹਨੂੰ ਦੱਸਿਆ ਵੀ ਕਿ ਮੈਂ ਕਿਹਾ ਡਾਕਟਰ ਸਾਹਿਬ, ਅਸੀਂ ਪੀਜ਼ੇ ਬਰਗਰਾਂ ਦਾ ਲੰਗਰ ਨਹੀਂ ਲਾਣਾ। ਜੇ ਪੀਜ਼ੇ ਬਰਗਰਾਂ ਦਾ ਲਾਣਾ ਹੁੰਦਾ, ਸ਼ਾਇਦ ਉਹਨਾਂ ਨੇ ਪਰਮਿਸ਼ਨ ਦੇ ਦੇਣੀ ਸੀ ਕਿ ਯਾਰ ਤੁਸੀਂ ਆਓ, ਦਵਾਈਆਂ ਦਾ ਲੰਗਰ ਲਾ ਲਓ, ਦੋ ਪੀਜ਼ੇ ਮੇਰੇ ਵੀ ਦੇ ਕੇ ਆ, ਚੀਜ਼ ਜ਼ਿਆਦਾ ਪਾਇਓ, ਕਿ ਤੁਹਾਨੂੰ ਅਸੀਂ ਆਪਣੇ ਅੰਦਰ ਜਗ੍ਹਾ ਦਿੱਤੀ ਆ। ਇੱਕ ਮੈਂ ਦਵਾਈਆਂ ਦਾ ਲੰਗਰ ਲਾਣਾ ਸੀ, ਸ਼ਾਇਦ ਉਹਨਾਂ ਨੂੰ ਨਹੀਂ ਸੂਟ ਲੱਗਾ ਹੈਗਾ। ਪਰਮਾਤਮਾ ਉਹਨਾਂ ਉੱਪਰ ਚੰਗੀ ਬੁੱਧੀ ਦੇਵੇ, ਸ਼ਾਇਦ ਉਹਨਾਂ ਨੂੰ ਸ਼ਰਮ ਆ ਜਾਵੇ, ਕੋਈ ਹੋਰ ਪਰਮਿਸ਼ਨ ਲੈਣ ਜਾਵੇ ਤੇ ਉਹਨੂੰ ਪਰਮਿਸ਼ਨ ਦੇ ਦੇਣ, ਤਾਂ ਜੋ ਹੋਰ ਕਿਸੇ ਲੋੜਵੰਦ ਦਾ ਭਲਾ ਹੋ ਸਕੇ।
ਨਵਦੀਪ ਵੀਰੇ, ਹੁਣ ਜਿਹੜੀ ਦਵਾਈਆਂ ਲੈਣ ਵਾਸਤੇ ਇੱਥੇ ਮਰੀਜ਼ ਪਹੁੰਚ ਰਹੇ ਨੇ, ਇਹ ਪ੍ਰਾਈਵੇਟ ਹਸਪੀਟਲਾਂ ਦੀਆਂ ਪਰਚੀਆਂ ਲੈ ਕੇ ਆ ਰਹੇ ਨੇ ਜਾਂ ਸਿਵਲ ਹਸਪੀਟਲ ਦੀ ਆ ਜਾਂ ਕਿਹੜੇ ਹਸਪੀਟਲ ਦੀ ਪਰਚੀ ਲੈ ਕੇ ਆ ਰਹੇ?
ਬਾਈ, ਇਹ ਗੁਰੂ ਨਾਨਕ ਦੇਵ ਮੈਡੀਕਲ ਕਾਲਜ ਦੀਆਂ ਪਰਚੀਆਂ ਨੇ ਬਾਈ ਜੀ। ਸਾਰੀਆਂ ਜਿਹੜੀਆਂ ਦਵਾਈਆਂ ਲਗਭਗ ਗੁਰੂ ਨਾਨਕ ਦੇਵ ਮੈਡੀਕਲ ਕਾਲਜ OPD ਦੇ ਬਾਹਰ ਦੀਆਂ। ਜੇ ਅਸੀਂ ਉੱਥੇ ਲੰਗਰ ਲਾਂਦੇ, ਲਗਭਗ ਅੱਜ ਕੱਲ੍ਹ ਲਗਭਗ 1000 ਕੁ ਪੇਸ਼ੈਂਟ ਦੀ ਦਵਾਈ ਦਿੱਤੀ ਜਾਣੀ ਸੀ, ਪਰ ਇੱਥੇ ਸਿਰਫ 200-300 ਕਰਕੇ ਸਿਮਟ ਕੇ ਰਹਿ ਜਾਣਾ। ਚੱਲ ਯਾਰ, ਇਹੀ ਕਹਿੰਦੇ ਆ, ਜੇ ਉੱਥੇ ਦਿੱਤੀ ਜਾਂਦੀ, ਕਾਫੀ ਲੋਕਾਂ ਨੂੰ ਇਹ ਚੀਜ਼ ਦਾ ਲਾਭ ਮਿਲ ਸਕਦਾ, ਕਿਉਂਕਿ ਲੰਗਰ ਜਿੰਨੇ ਮੂੰਹ 'ਚ ਪਵੇ, ਓਨਾ ਜ਼ਿਆਦਾ ਫਾਇਦਾ ਹੁੰਦਾ ਬਾਈ।
ਨਵਦੀਪ ਵੀਰੇ, ਅਸੀਂ ਵਿਸ਼ਵਾਸ ਨਹੀਂ ਕਰਦੇ ਕਿ ਤੁਸੀਂ ਸੱਚ ਬੋਲ ਰਹੇ ਹੋ। ਪਰਚੀਆਂ ਅਸੀਂ ਜ਼ਰੂਰ ਦੇਖਣੀਆਂ ਚਾਹੁੰਦੇ ਹਾਂ ਜੇ ਉਹ ਉਸੇ ਹਸਪੀਟਲ ਦੀਆਂ ਜਿਹੜੇ ਹਸਪੀਟਲ ਦੇ ਤੁਸੀਂ ਇੰਨੇ ਵੱਡੇ ਆਰੋਪ ਲਾ ਰਹੇ ਹੋ, ਕਿਉਂਕਿ ਜੇ ਪਰਚੀਆਂ ਉਸ ਹਸਪੀਟਲ ਦੀਆਂ ਨੇ ਤਾਂ ਉਹਨਾਂ ਨੂੰ ਤਾਂ ਫਾਇਦਾ ਹੋਣਾ ਸੀ ਕਿ ਚਲੋ ਦਵਾਈਆਂ ਮੁਫਤ ਦੇ ਵਿੱਚ ਵੰਡਣੀਆਂ ਨੇ। ਜ਼ਰੂਰ ਦੱਸੋ ਇਸ ਬਾਰੇ।
ਬਾਈ ਜੀ, ਇਹ ਪਹਿਲਾਂ ਨਾਂ ਪੜ੍ਹ ਲਓ, ਗੁਰੂ ਨਾਨਕ ਦੇਵ ਹਸਪੀਟਲ, ਗੁਰੂ ਨਾਨਕ ਮੈਡੀਕਲ ਕਾਲਜ। ਇਹ ਉੱਥੋਂ ਦੀਆਂ ਪਰਚੀਆਂ ਨੇ ਸਾਰੀਆਂ, ਇੱਕ ਨਹੀਂ ਸਾਰੀਆਂ ਹੀ। ਕਾਫੀ ਲਗਭਗ 100 150 ਪੇਸ਼ੈਂਟ ਦਵਾਈਆਂ ਲੈ ਕੇ ਜਾ ਚੁੱਕਾ ਵਾ।
ਜੀ, ਇਹ ਸਾਰੀਆਂ ਪਰਚੀਆਂ ਉੱਥੋਂ ਦੀਆਂ ਹੀ ਆ?
ਬਾਈ, ਇਹ ਸਿਰਫ 5-7 ਆ, ਬਾਕੀ ਮੈਂ 100 150 ਪੇਸ਼ੈਂਟ ਦਵਾਈਆਂ ਲੈ ਕੇ ਜਾ ਚੁੱਕਾ, ਕਿਉਂਕਿ OPD ਬੰਦ ਹੋ ਗਈ ਆ।
ਓਪੀਡੀ ਬੰਦ ਨਾ ਹੁੰਦੀ, ਜਿੰਨੇ ਵੀ ਸਾਰੀਆਂ ਦਵਾਈਆਂ ਅਗਰ 1000 ਪੇਸ਼ੈਂਟ ਦੀ ਹੋਣੀ ਸੀ ਦਵਾਈ, ਅੱਜ ਕੱਲ੍ਹ ਸਿਰਫ 1000, ਮੈਂ 100, 150, 200 ਤੱਕ ਹੀ ਸਿਮਟ ਕੇ ਰਹਿ ਗਿਆ। ਕਿਉਂ? ਇੱਕ ਸਰਕਾਰ ਦੀ ਜਿਹੜੇ ਮੈਡੀਕਲ ਸੁਪਰੀਡੈਂਟ ਦੀ ਗਲਤੀ ਕਰਕੇ।
ਪਰ ਬਾਬਾ ਨਾਨਕ ਜੀ ਨੇ ਹੀ ਪ੍ਰਥਾ ਚਲਾਈ ਸੀ ਕਿ ਆਹ ਜਿਹੜਾ 20 ਰੁਪਏ ਦਾ ਭੰਡਾਰਾ ਲਾਤਾ, ਲੰਗਰ ਦਾ ਭੰਡਾਰਾ ਲਾਤਾ, ਤੁਸੀਂ ਦਵਾਈਆਂ ਦਾ ਲਾ ਰਿਹਾ ਸੀ, ਇਹ ਵੀ ਵਧੀਆ ਉਪਰਾਲਾ ਹੈ, ਕਿਉਂਕਿ ਲੋੜਵੰਦ ਤਾਈਂ ਹਰ ਚੀਜ਼ ਪਹੁੰਚਣੀ ਚਾਹੀਦੀ, ਸਹੂਲਤ ਮਿਲਣੀ ਚਾਹੀਦੀ ਹੈ। ਤੁਹਾਡਾ ਤਾਂ ਉਪਰਾਲਾ ਵਧੀਆ ਸੀ, ਫਿਰ ਵੀ ਤੁਹਾਨੂੰ ਇਸ ਤਰ੍ਹਾਂ ਮਨ ਉਦਾਸ ਹੋ ਰਿਹਾ ਤੁਹਾਡਾ।
ਬਈ ਮਨ ਤਾਂ ਉਦੋਂ ਬੜਾ ਉਦਾਸ ਹੋਇਆ ਜਿਸ ਉਹਨੇ ਕਿਹਾ ਸੀ, "This is not allowed baby," ਜੋ ਜਗ੍ਹਾ। ਫਿਰ ਵੀ ਬਾਈ ਹੋਈ ਕਿਹਾ ਰੈੱਡ ਕ੍ਰੋਸ ਲਾ ਕੇ ਦੇ ਦੇ, ਉਹਨੇ ਤਦ ਵੀ ਨਹੀਂ ਦਿੱਤੀ। ਬਾਹਰ ਕਿਹਾ ਵੇਰਕੇ ਬੂਥ ਲਾ ਕੇ ਦੇ ਦੇ, ਕਹਿੰਦਾ ਅੰਦਰ ਤੇ ਅਲਾਉਡ ਹੀ ਨਹੀਂ ਗੀ। ਜਿੱਥੇ ਤੁਸੀਂ ਲਾਣਾ, ਤੁਸੀਂ ਦਵਾਈਆਂ ਸਾਨੂੰ ਦੇ ਜਾਓ, ਅਸੀਂ ਵੰਡ ਦਾਂਗੇ ਬਾਈ। ਜਿੱਥੇ ਤੁਸੀਂ ਇੰਨੀਆਂ ਇੰਨੀਆਂ ਦਵਾਈਆਂ ਜਿਹੜਾ ਟਰੱਕਾਂ ਦੇ ਟਰੱਕ ਤੁਸੀਂ ਖਾ ਜਾਂਦੇ ਹੋ, ਇਹ ਤਾਂ ਛੋਟੀ ਬਾਈ ਮਛਲੀਆਂ ਹੈਗੀਆਂ ਤੁਹਾਡੇ ਵਾਸਤੇ, ਕਈ ਤੁਹਾਨੂੰ ਦਾੜ੍ਹ ਵੀ ਨਹੀਂ ਗਿੱਲੀ ਹੋਣੀ ਬਾਈ ਤੁਹਾਡੇ ਇਹਨੇ ਨਾਲ।
ਤੇ ਨਵਦੀਪ ਵੀਰੇ, ਮਰੀਜ਼ ਸਿਰਫ ਅੰਮ੍ਰਿਤਸਰ ਸਾਹਿਬ ਤੋਂ ਆ ਰਹੇ ਨੇ ਜਾਂ ਬਾਹਰੋਂ ਵੀ ਆ ਰਹੇ ਨੇ?
ਬਾਈ ਇੱਥੇ ਫਿਰੋਜ਼ਪੁਰੋਂ ਮਾਤਾ ਦਵਾਈ ਲੈਣ ਆਈ। ਫਿਰੋਜ਼ਪੁਰ ਬਾਈ ਲਗਭਗ 200 ਕਿਲੋਮੀਟਰ ਪੈਂਦਾ। ਹੁਣ ਫਿਰੋਜ਼ਪੁਰ ਵਰਗੇ ਸ਼ਹਿਰ ਵਿੱਚ ਉੱਥੇ ਮੈਡੀਕਲ ਕਾਲਜ ਨਹੀਂ ਹੋਏ, ਸਰਕਾਰੀ ਹਸਪਤਾਲ ਹੋਏਗੇ, ਮੁਹੱਲਾ ਕਲੀਨਿਕ ਵੀ ਹੋਣਗੇ। ਲੋਕੀ ਸਰਕਾਰਾਂ ਕਹਿ ਤੇ ਰਹੀਆਂ ਮੈਡੀਕਲ ਜਿਹੜੇ ਮੁਹੱਲਾ ਕਲੀਨਿਕ ਸਾਰੀਆਂ ਦਵਾਈਆਂ ਹੈਗੀਆਂ, ਪਰ ਉੱਥੇ ਸਿਰਫ ਦਾਅਵੇ ਹਵਾ ਹਵਾਈ ਨੇ, ਸਿਰਫ ਨਾਮ ਦੀਆਂ ਹੀ ਮਿਲਦੀਆਂ ਬਾਈ। ਕੋਈ ਉੱਥੇ ਸੁਣ ਸੁਣਾਈ ਨਹੀਂ ਹੁੰਦੀ, ਕੋਈ ਹਾਰਟ ਦੀ ਦਵਾਈ ਨਹੀਂ, ਸਿਰਫ ਜਨਰਲ ਪ੍ਰੋਬਲਮ ਦੀ ਦਵਾਈ ਦੇਤੀ, ਢਿੱਡ ਪੀੜ ਬੁਖਾਰ ਦੀ ਦਵਾਈ, ਸਿਰ ਪੀੜ ਦੀ ਦੇਤੀ। ਉਹ ਕੀ ਹੈ ਯਾਰ, ਮੇਨ ਜਿਹਨੂੰ ਹਾਰਟ ਦੀ ਦਿੱਕਤ ਉੱਥੇ ਮੁਹੱਲਾ ਕਲੀਨਿਕ ਜਾਊਗਾ?
ਤਾਂ ਵੀਰੇ, ਜਿਵੇਂ ਦੂਰੋਂ ਦੁਰਾਡੇ ਤੋਂ ਆ ਰਹੇ ਨੇ, ਹੁਣ ਦੁਆਵਾਂ ਤੇ ਅਸੀਸਾਂ ਦਾ ਸਿਲਸਿਲਾ ਵੀ ਜਾਰੀ ਹੈ। ਤੁਸੀਂ ਅਸੀਸਾਂ ਵੀ ਲੈ ਰਹੇ ਹੋ, ਦੁਆਵਾਂ ਵੀ ਲੈ ਰਹੇ ਹੋ। ਬਹੁਤ ਪਰਿਵਾਰ ਨੇ ਜਿਹੜੇ 200 ਰੁਪਈਆ ਨਹੀਂ ਜਿਨ੍ਹਾਂ ਦੀ ਜੇਬ ਦੇ ਵਿੱਚ, ਅਸਮਰਥ ਨੇ ਦਵਾਈ ਲੈਣ ਤੋਂ। ਕਿਵੇਂ ਦੇਖਦੇ ਹੋ, ਸੰਤੁਸ਼ਟੀ ਮਿਲ ਰਹੀ ਹੈ ਮਨ ਨੂੰ ਕਿ ਅਸੀਂ ਦੁਆਵਾਂ ਤੇ ਅਸੀਸਾਂ ਨਾਲ ਮਿਲਦੀਆਂ?
ਬਾਈ ਸਿਰਫ ਆਪਾਂ ਦੁਆਵਾਂ ਦੇ ਹੀ ਭੁੱਖੇ, ਬੜਾ ਸੁੱਖ ਗੁਰੂ ਸਾਹਿਬ ਨੇ ਦਿੱਤਾ, ਆਪਾਂ ਸਿਰਫ ਦੁਆਵਾਂ ਲੈਣ ਹੀ ਆਉਂਦੇ ਆ। ਇੱਕ ਜਿਹੜੀ ਭੈਣ 10 ਕਿਲੋਮੀਟਰ ਦੂਰ ਤੋਂ ਦਵਾਈ ਲੈਣ ਆਈ ਹੈ, ਦਵਾਈ ਕਿੰਨੇ ਦੀ ਸੀ? 200 ਰੁਪਏ ਦੀ। 200 ਰੁਪਏ ਦੀ ਦਵਾਈ ਲੈਣ 10 ਕਿਲੋਮੀਟਰ ਦੂਰ ਤੋਂ, ਸਾਡੀ ਪੋਸਟ ਵੇਖੀ ਸੀ ਕਿ ਉੱਥੇ ਦਵਾਈ ਲੈਣ ਦਿੰਦੇ ਨੇ, ਉਹ ਤੋਂ 200 ਰੁਪਏ ਦੀ ਦਵਾਈ ਲੈਣ ਆ ਗਈ ਯਾਰ।
ਤਾਂ ਜ਼ਰੂਰ ਜੀ, ਤਸਵੀਰਾਂ ਤੁਸੀਂ ਵੇਖ ਰਹੇ ਹੋ ਜੀ, ਵੀਰ ਦਾ ਵਧੀਆ ਉਪਰਾਲਾ ਹੈ, ਭੰਡਾਰਾ ਹੀ ਦਵਾਈਆਂ ਦਾ ਲਾਤਾ ਹੈ ਕਿ ਲੋੜਵੰਦ ਵੀਰ ਭੈਣ ਭਰਾ ਸਾਡੇ ਜਿਹੜੇ ਨੇ ਲਾਹਾ ਲੈਣ ਤੇ ਆ ਵੀ ਰਹੇ ਨੇ, ਦੂਰ ਦੁਰਾਡੇ ਤੋਂ ਇੱਥੇ ਲੋੜਵੰਦ ਪਰਿਵਾਰ ਪਹੁੰਚ ਰਹੇ ਨੇ ਤੇ ਦਵਾਈਆਂ ਦਾ ਲੰਗਰ ਦਾ ਜਿਹੜਾ ਲਾਹਾ ਲੈ ਰਹੇ ਨੇ। ਤੇ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਜੀ ਅਸੀਂ ਇਹੋ ਜਿਹੇ ਭੰਡਾਰੇ ਲਾਈਏ ਜਿਸ ਨਾਲ ਲੋੜਵੰਦ ਦੀ ਸੇਵਾ ਹੋਵੇ। ਤਾਂ ਨਵਦੀਪ ਭਾਈ, ਮੈਂ ਦੇਖ ਰਿਹਾ ਭੈਣ ਦੇ ਹਾਲਾਤ ਦੇਖੋ ਕੀ ਬਣੇ ਹੋਏ ਨੇ। ਤਾਂ ਜਿਹੜੇ ਵੀ ਆ ਰਹੇ ਨੇ ਦਵਾਈਆਂ ਲੈਣ ਵਾਸਤੇ, ਕਿੰਨੀ ਕੁ ਲੋੜ ਸਮਝਦੇ ਆ ਨਾ, ਕਿਉਂਕਿ ਦਵਾਈ ਲੈਣ ਵਾਸਤੇ 200-500 ਰੁਪਈਆ ਵੀ ਹੈ ਨਹੀਂ ਜਿਹੜਾ ਇੱਥੋਂ ਤਾਈਂ ਪਹੁੰਚ ਰਹੇ ਨੇ।
ਬਾਈ ਇੱਥੇ ਪੇਸ਼ੈਂਟ ਇੱਦਾਂ ਹੀ ਹੈਗੀ, ਮਾਤਾ ਵੀ ਆਏ, ਮਾਤਾ ਫਿਰੋਜ਼ਪੁਰ ਤੋਂ ਆਏ ਨੇ, ਇੱਕ ਪਹਾੜੀ ਵਾਲ ਤੋਂ ਪੇਸ਼ੈਂਟ ਆਇਆ ਵਾ। ਦਵਾਈ ਕਿੰਨੇ ਦੀ? 200 ਰੁਪਏ ਦੀ। 10 ਕਿਲੋਮੀਟਰ ਦੂਰ ਤੋਂ ਇੱਥੇ ਆਇਆ। ਰਾਹ 'ਚ ਆਉਂਦੇ ਹੋਏ ਚਾਰ ਮੁਹੱਲਾ ਕਲੀਨਿਕ ਵੀ ਪਏ ਨੇ, ਚਾਰ ਪੰਜ ਮੁਹੱਲਾ ਕਲੀਨਿਕ ਨੇ। ਜੇ ਦਵਾਈ ਉੱਥੋਂ ਮਿਲਦੀ ਹੁੰਦੀ ਤੇ ਇੱਥੇ ਆਉਣ ਦੀ ਕੀ ਲੋੜ ਪਈ ਸੀਗੀ? 10-12 ਕਿਲੋਮੀਟਰ ਦੂਰ ਤੋਂ 200 ਰੁਪਏ ਦੀ ਦਵਾਈ ਲੈਣ ਆਈ ਆ। ਮੇਰੇ ਖਿਆਲ ਆਉਣ ਜਾਣ ਦੇ ਉੱਤੇ 100-150 ਰੁਪਏ ਕਿਰਾਇਆ ਲੱਗੇ ਨਾ ਉਹਦਾ ਇੱਥੇ ਆਉਣ ਤੇ।
ਤਾਂ ਭੈਣੇ, ਤੁਸੀਂ ਇੱਥੇ ਪਹੁੰਚੇ ਹੋ, ਹਾਲਾਤ ਤੁਹਾਡੇ ਚੱਲਣ 'ਚ ਵੀ ਅਸਮਰਥ ਹੋ, ਮੇਰੇ ਖਿਆਲ ਨਾਲ ਚੱਲ ਵੀ ਸਹੀ ਤਰ੍ਹਾਂ ਨਹੀਂ ਪਾਉਂਦੇ, ਤਾਂ ਕਿਉਂ ਲੋੜ ਪਈ ਹੈ? ਦਵਾਈਆਂ ਤਾਂ ਨੇੜੇ ਤੇੜੇੋਂ ਮਿਲ ਜਾਣਗੀਆਂ, ਹਸਪੀਟਲ ਹੈ, ਸਰਕਾਰੀ ਹਸਪੀਟਲਾਂ 'ਚੋਂ ਮਿਲ ਜਾਣਗੀਆਂ।
ਨਹੀਂ ਵੀਰੇ, ਸਰਕਾਰੀ 'ਚ ਕੁਛ ਨਹੀਂ ਮਿਲਦਾ। ਮੈਨੂੰ ਪਹਿਲੇ ਵੀ ਨਵਦੀਪ ਵੀਰੇ ਨੇ ਆਪਰੇਟ ਪਹਿਲੇ ਵੀ ਕਰਵਾ ਕੇ ਦਿੱਤਾ, ਹੁਣ ਫੇਰ ਇਹਨਾਂ ਨੇ ਕਰਾਣਾ ਤੇ ਡਾਕਟਰ ਨੇ 10 ਦਿਨ ਦੀ ਦਵਾਈ ਲਿਖੀ। ਪਹਿਲਾਂ ਵੀ ਸਾਨੂੰ ਕੋਈ ਦਵਾਈ ਨਹੀਂ, ਜਦੋਂ ਪਹਿਲੇ ਸਾਡੇ ਆਪਰੇਟ ਹੋਏ ਹਸਬੈਂਡ ਵਾਈਫ ਦੇ, ਕੋਈ ਸਾਨੂੰ ਅੰਦਰੋਂ ਪੱਟੀ ਤੱਕ ਨਹੀਂ ਮਿਲੀ ਹੈਗੀ।
ਕੀ ਜਾਪਦੇ ਹੋ ਕਿ ਜੇ ਇਹੋ ਜਿਹੇ ਭਰਾ ਨਾ ਹੋਣ, ਨਵਦੀਪ ਵੀਰ ਜਿਹੇ ਇਨਸਾਨ ਨਾ ਹੋਣ ਦੁਨੀਆ ਦੇ ਵਿੱਚ, ਤਾਂ ਅੱਧੀ ਦੁਨੀਆ ਜਿਹੜੀ ਹੈ ਵੈਸੇ ਰਹਿ ਜੇ। ਜਿਵੇਂ ਦਵਾਈ ਲੈਣ ਤੋਂ ਅਸਮਰਥ ਹੋ ਤੁਸੀਂ ਤਾਂ ਦਵਾਈ ਨਹੀਂ ਲੈ ਪਾ ਰਹੇ, ਬਹੁਤ ਵਧੀਆ ਉਪਰਾਲਾ ਸਮਝਦੇ ਇਸ ਚੀਜ਼ ਨੂੰ?
ਹਾਂਜੀ, ਮੈਂ ਤੇ ਵੀਰੇ ਬਹੁਤ ਵਧੀਆ ਸਮਝਦੀ, ਵਾਕਈ ਲੋਕਾਂ ਦੀ ਭਲਾਈ ਆ ਇਹ ਕਰਨ ਦੇ ਆ। ਮੈਂ ਤੇ ਕਹਿੰਦੀ ਜਿਹੜੀ ਵੀ ਦੁਨੀਆ ਏਦਾਂ ਦਵਾਈ ਤੋਂ ਬੈਠੀ, ਉਹ ਵੀਰੇ ਕੋਲ ਆਵੇ।
ਪਰ ਹਸਪੀਟਲਾਂ ਦੇ ਭੈਣੇ ਹਾਲਾਤ ਕੀ ਨੇ? ਕਿਉਂਕਿ ਜਦੋਂ ਹਸਪੀਟਲ ਜਾਂਦੇ ਹੋ ਤਾਂ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਹੁੰਦਾ? ਕਿ ਕੋਈ ਦਵਾਈ ਦਿੰਦੇ ਸਹੀ ਤਰ੍ਹਾਂ ਜਾਂ ਨਹੀਂ?
ਨਹੀਂ ਵੀਰੇ, ਉਹ ਤੇ ਇੱਕ ਵਾਰੀ ਡਿੱਪ ਲਾ ਕੇ ਚੱਲ ਜਾਂਦੇ, ਉਹ ਤੇ ਦੁਬਾਰਾ ਆ ਕੇ ਵੀ ਨਹੀਂ ਵੇਖਦੇ ਕਿ ਮਰੀਜ਼ ਦੇ ਗਲੂਕੋਸ ਚੜ ਗਿਆ ਕਿ ਨਹੀਂ ਚੜਿਆ। ਉਹ ਤੇ ਇਹ ਵੀ ਨਹੀਂ ਦੇਖਦੇ ਕਿ ਮਰੀਜ਼ ਤੜਫਣ ਦਿਆ ਏ। ਤੇ ਵੀਰੇ ਅਸੀਂ ਇੰਨੀ ਕੁ ਮਾੜੀ ਕੰਡੀਸ਼ਨ ਦੇ ਵਿੱਚ ਇੱਥੇ ਜਿਹੜੇ 3-4 ਮਹੀਨੇ ਕੱਟੇ ਆ ਨਾ, ਬਹੁਤ ਹੀ ਜ਼ਿਆਦਾ ਮੁਸ਼ਕਲ ਕੱਟੇ ਆ। ਹੁਣ ਫੇਰ ਉਹ ਡਾਕਟਰ ਬਾਰ-ਬਾਰ ਸਾਨੂੰ ਕਹਿੰਦਾ ਤੁਹਾਡਾ ਆਪਰੇਟ ਹੋਣਾ, ਆਪਰੇਟ ਹੋਣਾ, ਕਿਉਂਕਿ ਵੀਰੇ ਪਹਿਲੀ ਵਾਰੀ 'ਚ ਉਹਨਾਂ ਨੇ ਸਟਾਰਟਿੰਗ 'ਚ ਮੇਰਾ ਆਪਰੇਟ ਗਲਤ ਕਰ ਦਿੱਤਾ ਸੀ। ਤੇ ਵੀਰੇ ਹੁਣ ਮੈਂ ਕਿੱਦਾਂ ਉਹਨਾਂ ਤੋਂ ਫੇਰ ਦੁਬਾਰੇ ਆਸ ਰੱਖ ਲਾਂ ਕਿ ਮੈਂ ਫੇਰ ਉਹਨਾਂ ਤੋਂ ਆਪਰੇਟ ਕਰਾਵਾਂ? ਵੀਰੇ ਦੋ ਵਾਰੀ ਉਹਨਾਂ ਨੇ ਗਲਤ ਕਰ ਦਿੱਤਾ ਮੇਰਾ।
ਭੈਣੇ, ਅੱਜ ਇੱਥੇ ਪਹੁੰਚੇ ਹੋ, ਤੁਹਾਨੂੰ ਦਵਾਈ ਮਿਲ ਰਹੀ ਹੈ? ਜਿਹੜੀ ਦਵਾਈ ਲੈਣ ਆਏ ਸੀ ਉਹ ਮਿਲੀ ਹੈ ਤੁਹਾਨੂੰ?
ਹਾਂਜੀ ਵੀਰੇ, ਮੈਨੂੰ ਨਵਦੀਪ ਵੀਰੇ ਕੋਲ ਸਾਲ ਹੋ ਗਿਆ ਦਵਾਈ ਖਾਂਦੇ, ਮੈਨੂੰ ਪੂਰੀ ਪ੍ਰੋਪਰ ਦਵਾਈ ਮਿਲੰਦੀ ਆ।
ਤਾਂ ਜਰੂਰ ਜੀ, ਦੇਖ ਲਓ ਹਾਲਾਤ ਇਹ ਬਣੇ ਹੋਏ ਨੇ ਜਿੱਥੇ ਦਾਅਵੇ ਨੇ, ਵਾਅਦੇ ਨੇ ਕਿ ਅਸੀਂ ਫ੍ਰੀ ਦਵਾਈਆਂ ਜਾਂ ਮੈਡੀਕਲ ਸਹੂਲਤਾਂ ਦਿੰਦੇ ਆ। ਇਹ ਹਾਲਾਤ ਬਣੇ ਨੇ ਕਿ ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵੀਰ ਨੇ ਦਵਾਈਆਂ ਦਾ ਲੰਗਰ ਲਾਉਣਾ ਸੀ, ਪਰ ਉਹਨਾਂ ਨੇ ਨਾਟ ਅਲਾਉਡ ਦਾ ਅਲਫਾਜ਼ ਵਰਤੇ ਤੇ ਵੀਰ ਨੂੰ ਹਸਪੀਟਲ ਦੇ ਅੰਦਰ ਦਵਾਈਆਂ ਦਾ ਲੰਗਰ ਨਹੀਂ ਲਾਉਣ ਦਿੱਤਾ। ਤਾਂ ਇਹ ਜਿਹੜੇ ਇੱਥੇ ਭੈਣ ਭਰਾ ਸਾਡੇ ਪਹੁੰਚੇ ਨੇ, ਬਹੁਤ ਲੋੜਵੰਦ ਨੇ, ਦਵਾਈ ਤੋਂ ਵੀ ਅਸਮਰਥ ਨੇ ਕਿ ਦਵਾਈ ਵਾਸਤੇ 250 ਰੁਪਏ ਵੀ ਹੈ ਨਹੀਂ ਹੈ, ਤਾਂ ਦਵਾਈ ਲੈਣ ਲਈ ਦੂਰੋਂ ਦੂਰੋਂ ਪਹੁੰਚੇ ਹੋਏ ਨੇ। ਬਾਈ ਜੀ, ਨਾਮ ਕੀ ਹੈ?
ਪ੍ਰੇਮ।
ਕੀ ਹੋਇਆ ਤੁਹਾਨੂੰ?
ਉਹ ਅਲਸਰ ਹੋਏ ਸੀ। ਉਹ ਦਵਾਈ ਲੈਣ ਆਏ ਤੇ ਉਹ ਕਹਿੰਦੇ ਬਾਹਰੋਂ ਮਿਲਣੀ ਆ।
ਅੱਛਾ, ਅੰਦਰੋਂ ਮਿਲੀ ਨਹੀਂ ਦਵਾਈ?
ਨਹੀਂ, ਅੰਦਰੋਂ ਮਿਲੀ ਨਹੀਂ।
ਸਿਵਲ ਹਸਪੀਟਲੋਂ ਜਾਂ?
ਨਹੀਂ ਮਿਲੀ, ਨਹੀਂ।
ਕੀ ਕਹਿੰਦੇ?
ਕਹਿੰਦੇ ਬਾਹਰੋਂ ਲਓ।
ਬਾਹਰੋਂ ਲਓ।
ਹਾਂਜੀ।
ਤਾਂ ਇੱਥੇ ਕਿਵੇਂ ਪਤਾ ਚੱਲਿਆ ਕਿ ਇੱਥੇ ਆਉਣਾ ਤੁਸੀਂ ਵੀ ਅੱਜ ਇੱਥੇ ਦਵਾਈਆਂ ਵੰਡਦੇ ਹੋ?
ਇੱਥੇ ਉਹ ਬਾਹਰ ਮੈਡਮਾਂ ਕਹਿੰਦੇ ਸੀ ਉੱਥੇ ਲੰਗਰ ਲੱਗਾ ਦਵਾਈਆਂ ਦਾ ਤੇ ਲੈ ਲਓ।
ਤੇ ਤੁਹਾਡੇ ਕੋਲ ਪੈਸੇ ਹੈ ਨਹੀਂ ਸੀ ਬਾਹਰੋਂ ਮੈਡੀਕਲ ਸਟੋਰ ਤੋਂ ਲੈਣ ਜੋਗੇ ਜਾਂ ਕੀ ਹਾਲਾਤ ਨੇ?
ਪੈਸੇ ਤੁਹਾਨੂੰ ਪਤਾ ਕਿੱਥੋਂ, ਉਨੇ ਕੁ ਕਮਾਈ ਦੇ ਆ ਜਿੰਨੇ ਕੁ ਮਾਂ ਘਰ ਦਾ ਸੌਦਾ ਹੁੰਦਾ।
ਤਾਂ ਜ਼ਰੂਰ ਜੀ, ਇਹ ਜਿਹੜੇ ਵੀ ਇੱਥੇ ਆਏ ਨੇ ਬਹੁਤ ਹੀ ਮਾੜੇ ਹਾਲਾਤਾਂ ਦੇ ਵਾਲੇ ਪਰਿਵਾਰ ਨੇ। 200 ਜਾਂ 50 ਰੁਪਏ ਜਾਂ 100 ਰੁਪਈਆ ਵੀ ਜੇਬ ਦੇ ਵਿੱਚ ਨਹੀਂ ਹੈ। ਜੇ ਇਸ ਤਰ੍ਹਾਂ ਦਵਾਈਆਂ ਦੇ ਲੰਗਰ ਨਾ ਲਾਏ ਜਾਂਦੇ ਤਾਂ ਅੱਜ ਇਹਨਾਂ ਦੀ ਦਵਾਈ ਵੀ ਨਹੀਂ ਸੀ ਮਿਲਣੀ। ਹਸਪੀਟਲਾਂ ਵਾਲਿਆਂ ਨੇ ਮਨਾ ਕਰਤਾ ਕਿ ਬਾਹਰੋਂ ਲਓ ਦਵਾਈ, ਮੈਡੀਕਲ ਸਟੋਰ ਤੋਂ ਲਓ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਲਖਬੀਰ ਕੌਰ।
ਕਿੱਥੋਂ ਆਏ ਤੁਸੀਂ?
ਅਸੀਂ ਮਹੂ ਤੋਂ।
ਕਿੱਥੋਂ ਆਏ?
ਮਹੂ, ਜੀਰਾ ਮਹੂ।
ਬੱਲੇ ਬੱਲੇ ਮਾਤਾ, ਬੜੀ ਦੂਰੋਂ ਆਏ ਹੋ ਤੁਸੀਂ ਤਾਂ। ਦਵਾਈ ਉੱਥੋਂ ਨਹੀਂ ਮਿਲੀ ਤੁਹਾਨੂੰ ਨੇੜੇ ਤੇੜਿਓਂ? ਇੰਨੀ ਦੂਰੋਂ ਆਣ ਕੇ ਦਵਾਈ ਲੈ ਰਹੇ ਹੋ ਜੀ?
ਇੱਥੋਂ ਵੀ ਮੁੱਲ ਹੀ ਮਿਲਦੀ, ਹਾਰਟ, ਧੜਕਣ, ਸ਼ੂਗਰ, ਕਈ ਸਾਲ ਹੋ ਗਏ ਆ ਦਵਾਈ ਲੈ ਜਾਣਾ, ਫਰਕ ਨਹੀਂ ਤਾਂ ਕੋਈ ਫਰਕ ਨਹੀਂ।
ਪਰ ਮਾਤਾ ਜੀ, ਇੰਨੀ ਦੂਰੋਂ ਆਉਣਾ, 150 200 ਕਿਲੋਮੀਟਰ ਆਏ ਹੋ ਦੂਰੋਂ, ਤਾਂ ਕੀ ਹਾਲਾਤ ਬਣੇ ਹੋਣਗੇ ਦਵਾਈ ਲੈਣ ਵਾਸਤੇ? ਔਰ ਇੰਨੀ ਉੱਥੇ ਵੀ ਹਸਪੀਟਲ ਬਣੇ ਨੇ।
ਸਾਰੀ ਦਿਹਾੜੀ ਲੈ ਜਾਂਦੀ ਤੁਰ ਜੋ ਸਵੇਰ ਤੋਂ ਬਈ ਦਾ ਤਕਾਲਾ ਪੈ ਜਾਂਦੀਆਂ ਤੇ ਕੋਈ ਇੱਥੇ ਕੋਈ ਗੱਲ ਨਹੀਂ ਸੁਣਦਾ।
ਫਿਰ ਆ ਬਾਹਰੋਂ ਲਿਖ ਦਿੰਦੇ ਆ, ਚਲੋ ਬਾਹਰ। ਬਾਹਰੋਂ ਆਣ ਕੇ ਸੋਚੀਦਾ ਵੀ ਹੁਣ ਖਰੇ ਕਿੰਨੇ ਕੁ ਦੀ ਕਰਾਈਏ ਤੇ ਕਿੰਨੇ ਕੁ ਦੀ ਕਰ ਦੇਣਗੇ। ਦੁਕਾਨਾਂ ਵਾਲਿਆਂ ਦੀ ਮਰਜ਼ੀ ਨਾ ਪੁੱਤਰ, ਫਿਰ ਕਿੰਨੇ ਕਿੰਨੇ ਦੀ ਕਰਨੀ ਤੇ ਕਿੰਨੇ ਦੀ ਨਹੀਂ। ਤੇ ਆਹ ਹੁਣ ਤੁਹਾਡਾ ਨਾਂ ਸੁਣ ਕੇ ਤੇ ਇੱਧਰ ਨੂੰ ਆ ਗਏ ਆ। ਕੁੜੀਆਂ ਸੱਦ ਕੇ ਲਿਆਈਆਂ, ਬੀਬੀ ਦਵਾਈ ਫ੍ਰੀ ਮਿਲਦੀ, ਆ ਜਾਓ। ਤੇ ਇੱਧਰ ਆ ਗਏ ਆ, ਨਹੀਂ ਤਾਂ ਬਾਹਰੋਂ ਲੈਣੀ ਸੀ ਪੁੱਤ, ਭਾਵੇਂ ਥੋੜੀ ਲੈਂਦੇ ਬਹੁੜੀ, 1100 ਦੀ ਲਈਏ ਤਾਂ 10 ਦਿਨ ਨਿਕਲਦੇ ਆ।
ਹੁਣ ਇੱਥੋਂ ਦਵਾਈ ਮਿਲ ਰਹੀ ਤੁਹਾਨੂੰ? ਮੈਂ ਤਾਂ
ਇੱਥੋਂ 1100 ਦੀ ਲਿਜਾਣੀ ਬਾਹਰੋਂ।
ਨਹੀਂ, ਇੱਥੋਂ ਜਿੱਥੇ ਫ੍ਰੀ ਲੈਣ ਆਏ ਹੋ।
ਇੱਥੋਂ ਅੱਜ ਆਇਆ ਪਹਿਲੇ ਦਿਨ ਵੇਖਾਂ, ਹਾਂਜੀ ਮਿਲੇਗੀ।
ਆਹ ਹਾਲਾਤ ਬਣੇ ਨੇ ਜੀ। ਆ ਮਾਤਾ ਜੀ ਦੇਖ ਲਓ ਕਿੰਨੇ ਕਿ ਮਜਬੂਰ ਹੋਣਗੇ, ਜਿਹੜਾ 150 200 ਕਿਲੋਮੀਟਰ ਦੂਰ ਆਉਣਾ ਪਿਆ ਇਹਨਾਂ ਨੂੰ ਦਵਾਈ ਵਾਸਤੇ, ਉਹ ਵੀ ਤੇ ਜਾ ਕੇ ਦਵਾਈ ਉੱਥੋਂ, ਉੱਥੇ ਵੀ ਸਿਵਲ ਹਸਪੀਟਲ ਬਣੇ ਨੇ ਤਾਂ ਮੁਹੱਲਾ ਕਲੀਨਿਕ ਤਾਂ ਹੀ ਬਣੇ ਹੋਏ ਨੇ, ਤਾਂ ਦਵਾਈ ਲੈਣ ਵਾਸਤੇ ਇੰਨੀ ਦੂਰ ਆਉਣਾ ਪਿਆ। ਜੀਰਾ ਇੱਥੋਂ 150 ਕਿਲੋਮੀਟਰ ਦੇ ਆਸ-ਪਾਸ ਆ ਮੇਰੇ ਖਿਆਲ ਨਾਲ, ਤਾਂ ਉੱਥੋਂ ਆਈ ਆ, ਜ਼ਿਆਦਾ ਹੀ ਹੈ। ਤੇ ਮਾਤਾ ਜੀ, ਬੱਸ ਦੇ ਵਿੱਚ ਵੀ ਪਰੇਸ਼ਾਨੀਆਂ ਹੋਈਆਂ ਹੋਣਗੀਆਂ, ਆਉਂਦੇ ਜਾਂਦੇ ਆ, ਸਾਹ ਦੀ ਪ੍ਰੋਬਲਮ।
ਆਉਂਦੀਆਂ ਸੀ, ਮੀਂਹ ਪੈਂਦਾ ਪਿਆ ਸੀ ਫੁੱਲ ਮਹੂ ਜੀਰੇ ਜਦੋਂ ਚੜੀਆਂ ਐ ਭਿੱਜ ਗਈ ਤੇ ਬੱਸ ਚ ਇੰਨੀ ਠੰਡ ਲੱਗੀ, ਫਿਰ ਇੱਥੇ ਆਣ ਕੇ ਮਾੜਾ ਜਿਹਾ ਹੁਣ ਚਾਹ ਪਾਣੀ ਪੀਤਾ ਤੇ ਵਾਹਵਾ ਆਇਆ ਤੁਹਾਡੇ ਕੋਲ ਆਣ ਕੇ। ਤੁਹਾਡਾ ਭਲਾ ਹੋਵੇ ਮਹਾਰਾਜ ਨੇ ਜਿੰਨਾ ਗੁਰੂ ਦੇ ਨਾਂ ਦਾ ਲੰਗਰ ਲਾਇਆ, ਤੁਹਾਨੂੰ ਮਹਾਰਾਜ ਸੁੱਖ ਦੇਵੇ ਹੈਂ।
ਤਾਂ ਜ਼ਰੂਰ ਜੀ, ਪੀਜ਼ਾ ਜਾਂ ਬਰਗਰ ਜਾਂ ਨਿਊਡਲ ਜਿਹੇ ਜਿਹੜੇ ਆਪਾਂ ਭੰਡਾਰੇ ਲਾਉਣੇ ਆ ਨਾ, ਉਹਨਾਂ ਦੀ ਥਾਂ ਤੇ ਦਵਾਈਆਂ ਦੇ, ਪੜ੍ਹਾਈ ਦੇ ਲੰਗਰ ਲਾਉਣੇ ਚਾਹੀਦੇ ਨੇ। ਬਹੁਤ ਇਹੋ ਜਿਹੇ ਪਰਿਵਾਰ ਨੇ, ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਨੂੰ ਸੱਚੀ ਦੇ ਵਿੱਚ ਬੜੀ ਜ਼ਰੂਰਤ ਹੈ। ਜਦੋਂ ਇਹਨਾਂ ਦਾ ਦਰਦ ਸੁਣਦੇ ਆ ਤਾਂ ਸਾਨੂੰ ਜਾਪਦਾ ਸਾਡਾ ਦਰਦ ਬਹੁਤ ਥੋੜਾ ਇਹਨਾਂ ਦੇ ਸਾਹਮਣੇ। ਤਾਂ ਬਹੁਤ ਵਿਰਲੇ ਮਾਵਾਂ ਦੇ ਪੁੱਤ ਨੇ ਜਿਹੜੇ ਇਹਨਾਂ ਦਾ ਦਰਦ ਵੰਡਾ ਰਹੇ ਨੇ। ਤਾਂ ਨਵਦੀਪ ਬਾਈ ਜੀ, ਮਾਤਾ ਜੀ ਦਾ ਸੁਣ ਹੀ ਲਿਆ ਤੁਸੀਂ ਵੀ, ਆਂਦੇ ਜੀਰੇ ਤੋਂ ਆਏ ਆ, ਇੰਨੀ ਦੂਰ ਆਉਣਾ ਪਿਆ, ਦੇਖ ਲਓ ਕੀ ਹਾਲਾਤ ਬਣੇ ਨੇ। ਜੇ ਤੁਸੀਂ ਵੀ ਇੱਥੇ ਦਵਾਈ ਫ੍ਰੀ ਨਾ ਦਿੰਦੇ ਹੋਏ ਤਾਂ ਮੇਰੇ ਖਿਆਲ ਨਾਲ ਦਵਾਈ ਮਿਲਣੀ ਨਹੀਂ ਸੀ।
ਇਹ ਬਾਈ ਐਮਐਸ ਨੂੰ ਪੁੱਛਣਾ ਚਾਹੀਦਾ ਜਿਹੜਾ ਕਹਿੰਦਾ ਸਾਰੀ ਦਵਾਈ ਅੰਦਰ ਮਿਲ ਰਹੀ ਹੈ। ਬਾਈ, ਜੇ ਅੰਦਰੋਂ ਮਿਲਦੀ ਹੁੰਦੀ ਮਾਤਾ ਨੂੰ ਇੰਨੀ ਦੂਰ ਫੇਰ 40-50 ਕਦਮ ਦੀ ਦੂਰੀ ਉੱਤੇ ਬੈਠੇ ਆ, ਇੱਥੇ ਆਉਣ ਦੀ ਕੀ ਲੋੜ ਪਈ ਸੀ? ਇਹ ਵੀ ਭਰਾ ਐਮਐਸ ਵੀਰ ਜੀ, ਤੁਹਾਡੇ ਅੱਗੇ ਹੱਥ ਬੰਨ ਕੇ ਬੇਨਤੀ ਹੈ, ਕੋਈ ਚੰਗਾ ਉਪਰਾਲਾ ਕਰਦਾ ਤਾਂ ਕਰ ਲੈਂਦਿਆ ਕਰੋ। ਆਪਾਂ ਸਿਰਫ ਇੱਕ ਸੇਵਾ ਭਾਵਨਾ ਜੁੜੇ ਆ, ਇਹ 'ਚ ਸਾਡਾ ਕੋਈ ਫਾਇਦਾ ਨਹੀਂ ਸੀਗਾ। ਆਪਾਂ ਕਿਸੇ ਨੂੰ ਸਵਾਰਥ ਭਾਵਨਾ ਦਵਾਈਆਂ ਦੇਣੀਆਂ ਸੀ। ਜਿਹੜੇ ਪੈਸੇ ਤੁਸੀਂ ਸਾਰੀ ਦਿਹਾੜੀ ਕਮਾਉਂਦੇ ਹੋ, ਹੁਣ ਅੰਦਰ ਪਾਰਕਿੰਗ ਦਾ ਠੇਕਾ ਚੱਲ ਰਿਹਾ, ਤੁਸੀਂ ਉਹਦੇ 'ਚ ਵੀ ਕਮਾਣੇ ਹੋਣਗੇ, ਪਰ ਜਿਹੜੀ ਇਹ ਦਵਾਈਆਂ ਫ੍ਰੀ ਦੇਣੀਆਂ ਸੀ, ਇਹ ਪੈਸੇ ਦੀ ਨਹੀਂ ਦੇਣੀਆਂ ਬਾਈ।
ਪਰ ਐਨਜੀਓ ਦੇ ਵੀ ਬੜੇ ਇਲਜ਼ਾਮ ਲਾਏ ਜਾਂਦੇ ਨੇ ਕਿ ਦਵਾਈਆਂ ਜਿਹੜੀਆਂ ਐਨਜੀਓ ਨੇ, ਇਹਨਾਂ ਨੂੰ ਬੜਾ ਫਾਇਦਾ ਹੁੰਦਾ, ਇਹ ਤਾਂ ਲਾਉਂਦੇ ਨੇ ਇਸ ਤਰ੍ਹਾਂ ਦੇ ਭੰਡਾਰੇ ਲਾਉਂਦੇ।
ਬਈ ਇਹ ਜਿਹੜੀ ਸੇਵਾ ਚੱਲ ਰਹੀ ਨਾ, ਆਪਾਂ ਆਪਣੇ ਕੋਲੋਂ 1 ਰੁਪਈਆ ਨਹੀਂ ਦਿੱਤਾ, ਸਾਰੇ ਡੋਨਰਾਂ ਨੇ ਦਵਾਈਆਂ ਲੈ ਕੇ ਦਿੱਤੀਆਂ। ਲਗਭਗ 40-45 ਹਜ਼ਾਰ ਰੁਪਏ ਦੀ ਦਵਾਈ ਆ, ਡੋਨਰਾਂ ਨੇ ਲੈ ਕੇ ਦਿੱਤੀ ਆ। ਜਿਹੜੀ ਮੈਡੀਕਲ ਸਟੋਰ ਤੋਂ ਵੀ ਆਏਗੀ, ਉਹ ਵੀ ਮੈਡੀਕਲ ਡੋਨਰਾਂ ਨੇ ਲੈ ਕੇ ਦੇਣੀ ਆ। ਆਪਾਂ ਆਪਣੀ ਜੇਬ 'ਚੋਂ 1 ਰੁਪਈਆ ਨਹੀਂ ਲਾਇਆ। ਜਿਹੜੇ ਡੋਨਰ ਵੀ ਸਾਨੂੰ ਉਤਸ਼ਾਹਿਤ ਕਰਕੇ ਲੈ ਕੇ, ਬਾਈ ਜੀ ਤੁਸੀਂ ਦਵਾਈਆਂ ਲੰਗਰ ਲਾਓ, ਕਹਿੰਦੇ ਤੁਸੀਂ ਪੀਜ਼ੇ ਬਰਗਰਾਂ ਦੇ ਬੜੇ ਲਾਏ ਜੇ, ਤੁਸੀਂ ਇੱਕ ਦਵਾਈਆਂ ਦਾ ਲਾਓ, ਵੱਖਰੀ ਸ਼ੁਰੂਆਤ ਕਰੋ।
ਜਨਾਬ, ਪਰ ਇੱਥੇ ਵੀ ਸੱਚ ਹੈ, ਤਰ੍ਹਾਂ ਵੀਰ ਦੱਸਦਾ, ਅਸੀਂ ਪੈਸਾ ਪੱਲਿਓਂ ਨਹੀਂ ਲੈ ਰਹੇ, ਨਾ ਲੈ ਰਹੇ ਆ ਪੈਸਾ। ਜੇ ਲੈ ਵੀ ਲੈਂਦੇ ਨੇ 150 ਰੁਪਈਆ, ਜੇ ਬਚ ਵੀ ਜਾਂਦਾ ਯਾਰ, ਬਹੁਤਿਆਂ ਦਾ ਭਲਾ ਵੀ ਤਾਂ ਹੋ ਰਿਹਾ, ਇਹ ਵੀ ਤਾਂ ਧਿਆਨ ਦੇਣ ਦੀ ਲੋੜ ਆ। ਇੱਧਰ ਵੀ ਧਿਆਨ ਦੇਣਾ ਚਾਹੀਦਾ ਆਪਾਂ ਨੂੰ ਕਿ ਜੇ ਉਹਨਾਂ ਦਾ ਲੋੜਵੰਦ ਜਿਹੜੇ ਪਰਿਵਾਰ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਭਲਾ ਹੋ ਰਿਹਾ, ਦੁਆਵਾਂ ਮਿਲ ਰਹੀਆਂ ਨੇ, ਅਸੀਸਾਂ ਮਿਲ ਰਹੀਆਂ ਨੇ। ਤਾਂ ਜੇ ਤੁਸੀਂ ਵੱਡੇ ਅਹੁਦਿਆਂ ਤੇ ਬੈਠੇ ਹੋ, ਦਵਾਈ ਨਹੀਂ ਦੇਣੀ, ਹਜ਼ਾਰਾਂ ਰੁਪਈਆ ਪੇਮੈਂਟ ਲੈਂਦੇ ਹੋ, ਤਨਖਾਹਾਂ ਲੈਂਦੇ ਹੋ, ਫਿਰ ਵੀ ਪੱਲਾ ਝਾੜ ਦਿੰਦੇ ਹੋ। ਜਿਹੜਾ ਮਰੀਜ਼ ਆਉਂਦਾ ਉਹਨਾਂ ਸਹੀ ਤਰ੍ਹਾਂ ਆਂਦੇ ਬੋਲਦੇ ਵੀ ਨਹੀਂ। ਇਹ ਵੀ ਸੁਣਨ ਚ ਆਉਂਦਾ ਕਿ ਜਿਹੜਾ ਮਰੀਜ਼ ਜਾਂਦੇ ਨੇ ਉਹਨਾਂ ਨੂੰ ਸਹੀ ਤਰ੍ਹਾਂ ਟ੍ਰੀਟਮੈਂਟ ਵੀ ਨਹੀਂ ਹੁੰਦਾ।
ਬਾਈ ਧੱਕੇ ਮਾਰ ਕੇ ਕੱਢਦੇ ਆ ਕਿ ਚੱਲ ਯਾਰ ਤੂੰ ਗਾਂਹ ਹੋ ਯਾਰ। ਕੀ ਯਾਰ ਸ਼ਰਮ ਆਣੀ ਚਾਹੀਦੀ। ਹੁਣ ਤੁਸੀਂ ਚੰਗੇ ਅਹੁਦੇ ਤੇ ਬਹਿ ਕੇ ਵੀ ਇਹੋ ਜਿਹੀਆਂ ਕਰਤੂਤਾਂ ਕਰੋ ਤੇ ਬੜੀ ਮਾੜੀ ਗੱਲ ਆ ਯਾਰ।
ਨਵਦੀਪ ਵੀਰੇ, ਬਹੁਤ ਵਧੀਆ ਉਪਰਾਲਾ ਤੁਹਾਡਾ। ਜਿੱਥੇ ਤੁਸੀਂ ਇਹੋ ਜਿਹਾ ਉਪਰਾਲਾ ਕੀਤਾ, ਉੱਥੇ ਹੀ ਮੇਰੇ ਖਿਆਲ ਨਾਲ ਦੁਨੀਆ ਦੇ ਸਾਹਮਣੇ ਸੱਚਾਈ ਵੀ ਲਿਆਂਦੀ ਹੈ ਕਿ ਇਹ ਹਾਲਾਤ ਬਣੇ ਨੇ ਸਾਡੇ। ਦਵਾਈਆਂ ਤੋਂ ਅਸਮਰਥ ਨੇ, ਦਵਾਈ ਲੈਣ ਵਾਸਤੇ ਪੈਸੇ ਨਹੀਂ ਆ, ਧੇਲਾ 200 ਰੁਪਈਏ ਤਾਂ ਹੀ ਹੈ ਨਹੀਂ ਜੇਬ ਦੇ ਵਿੱਚ ਕਿ ਦਵਾਈ ਲੈਣ ਲਈ ਇੰਨੀ ਇੰਨੀ ਦੂਰ ਆਉਣਾ ਪੈ ਰਿਹਾ। ਤੇ ਤੁਸੀਂ ਬਹੁਤ ਹੀ ਵਧਾਈ ਦੇ ਪਾਤਰ ਵੀ ਹੋ ਤੇ ਤੁਸੀਂ ਨੌਜਵਾਨ ਵੀਰ ਹੋ, ਸਾਡੀ ਵੀ ਦੁਆਵਾਂ ਤੇ ਅਸੀਸਾਂ ਤੁਹਾਡੇ ਨਾਲ ਨੇ। ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ। ਜੇ ਤੁਹਾਡੇ ਜਿਹੇ ਭਰਾ ਨਾ ਹੋਣ ਇਸ ਦੁਨੀਆ ਤੇ, ਤਾਂ ਬਹੁਤਿਆਂ ਦਾ ਤਾਂ ਦਰਦ ਇਸ ਤਰ੍ਹਾਂ ਹੀ ਓਹਲੇ ਦੇ ਵਿੱਚ ਹੀ ਰਹਿ ਜੇ। ਤਾਂ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਸਾਡਾ ਕਿ ਅਸੀਂ ਇਹਨਾਂ ਦਾ ਦਰਦ ਵੰਡਾਈਏ। ਵਿਰਲੇ ਹੀ ਮਾਵਾਂ ਦੇ ਪੁੱਤ ਹੁੰਦੇ ਨੇ ਜਿਹੜੇ ਦੂਜਿਆਂ ਦਾ ਦਰਦ ਸਮਝਦੇ ਨੇ। ਤਾਂ ਨਵਦੀਪ ਵੀਰ ਵੀ ਇੱਥੇ ਪਹੁੰਚਿਆ, ਤਾਂ ਤੇਜੀ ਰੰਧਾਵਾ ਜੀ ਵੀ ਸਾਡੇ ਨਾਲ ਨੇ, ਇਹ ਵੀ ਸਮਾਜ ਸੇਵੀ ਵੀਰ ਨੇ ਸਾਡੇ, ਤਾਂ ਹਮੇਸ਼ਾ ਹੀ ਉਹਨਾਂ ਲੋੜਵੰਦ ਪਰਿਵਾਰਾਂ ਤਾਈਂ ਪਹੁੰਚ ਜਾਂਦੇ ਨੇ ਜਿਨ੍ਹਾਂ ਨੂੰ ਲੋੜ ਹੁੰਦੀ ਹੈ। ਤੇਜੀ ਵੀਰੇ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ ਨਵਦੀਪ ਵੀਰ ਦੇ ਨੇ, ਕਿਉਂਕਿ ਭੰਡਾਰਾ ਲਾਤਾ ਆਂਦੇ ਦਵਾਈਆਂ ਦਾ, ਜਿੱਥੇ ਪੀਜ਼ੇ ਵੰਡੇ ਜਾ ਰਹੇ ਨੇ, ਬਰਗਰ ਤਾਈਂ ਵੰਡੇ ਜਾ ਰਹੇ ਨੇ, ਨਿਊਡਲ ਤਾਈਂ ਲਾਏ ਜਾਂਦੇ ਨੇ, ਪਰ ਵੀਰ ਨੇ ਦਵਾਈਆਂ ਦਾ ਭੰਡਾਰਾ ਲਾਤਾ।
ਬਹੁਤ ਵਧੀਆ ਵੀਰੇ ਦੀ ਸੋਚ ਆ, ਕਿਉਂਕਿ ਅੱਜ ਕੱਲ੍ਹ ਹਰ ਕੋਈ ਸ਼ਹੀਦੀ ਦਿਹਾੜੇ ਜਾਂ ਕੋਈ ਹੋਵੇ ਲੰਗਰਾਂ ਸੋਚਦਾ, ਪਰ ਵੀਰੇ ਨੇ ਵਧੀਆ ਚੀਜ਼ ਸੋਚੀ ਆ ਵੀ ਇੱਕ ਗੁਰੂ ਦਵਾਈਆਂ ਦਾ ਲੰਗਰ ਲਾਤਾ ਆ। ਤੇ ਹਰ ਇੱਕ ਦੀ ਇਹੋ ਸੋਚਣੀ ਚਾਹੀਦੀ ਆ ਵੀ ਕਿ ਇਸ ਵਕਤ ਇਹ ਚੀਜ਼ ਦੀ ਬਹੁਤ ਲੋੜ ਆ ਸਾਨੂੰ, ਕਿਉਂਕਿ ਵੇਖੋ ਕਿੰਨੇ ਪਰਿਵਾਰ ਆ ਜਿਹੜੇ ਸ਼ਾਇਦ ਡਾਕਟਰ ਕੋਲ 10 ਰੁਪਏ ਦੀ ਪਰਚੀ ਤੇ ਕਟਾ ਲੈਂਦੇ ਆ, ਪਰ ਉਹਨਾਂ ਕੋਲ 1000 2000 ਦੀ ਦਵਾਈ ਨਹੀਂ ਲਈ ਜਾਂਦੀ ਵੀ। ਤੇ ਚਲੋ ਇਹ ਵੀ ਅੱਜ ਕੋਈ ਵੀ ਮਰੀਜ਼ ਖਾਲੀ ਨਹੀਂ ਜਾਊਗਾ, ਤੇ ਇਹੋ ਹੀ ਅਸਲੀ ਸ਼ਰਧਾ ਆ ਗੁਰੂ ਪ੍ਰਤੀ ਜਿਹੜੀ ਇਸ ਵੀਰ ਨੇ ਕਰਕੇ ਦਿਖਾਈ ਅੱਜ।
ਤਾਂ ਜ਼ਰੂਰ ਜੀ, ਇਹੀ ਸਭ ਤੋਂ ਵੱਡਾ ਉਪਰਾਲਾ ਹੈ ਵੀਰ ਦਾ ਕਿ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹੈ, ਜਿੱਥੇ ਭੰਡਾਰਾ ਹੀ ਲਾਤਾ ਦਵਾਈਆਂ ਦਾ। ਬੜੇ ਭੰਡਾਰੇ ਵੇਹਨੇ ਅਸੀਂ, ਪੀਜ਼ੇ ਲਾਏ ਜਾਂਦੇ, ਨਿਊਡਲ ਲਾਏ ਜਾਂਦੇ ਨੇ। ਤਾਂ ਵੀਰੇ, ਜਿੱਥੇ ਇਹ ਚੱਲ ਰਿਹਾ ਸ਼ਹੀਦੀ ਦਿਹਾੜੇ, ਉੱਥੇ ਦੇ ਹਾਲਾਤ ਵੀ ਅਸੀਂ ਦੇਖੀਏ ਨਾ, ਤਾਂ ਵਾਜੇ ਲੈ ਲੈ ਜਾਂਦੇ ਨੇ, ਪੀਪਣੀਆਂ ਵਜਾਉਂਦੇ ਜਾਂਦੇ ਨੇ ਲੋਕੀ। ਕਿਵੇਂ ਦੇਖਦੇ ਹੋ? ਤੁਸੀਂ ਵੀ ਜਾ ਕੇ ਆਏ ਹੋ।
ਬਾਈ, ਉੱਥੇ ਮਾਹੌਲ ਹੀ ਇਦਾਂ ਦਾ ਬਣਿਆ, ਲੋਕੀ ਨਾ ਇੱਕ ਪਿਕਨਿਕ ਸਪੋਟ ਬਣਾ ਕੇ ਰੱਖ ਦਿੱਤਾ ਬਾਈ ਉਹਨਾਂ ਨੂੰ। ਲੋਕੀ ਟਰੱਕਾਂ ਦੇ ਡੱਕਾਂ ਦੇ ਅੱਗੇ ਗਾਣੇ ਲਾ ਕੇ ਜਾਂਦੇ ਨੇ ਏਡੀ ਏਡੀ ਉੱਚੀ ਆਵਾਜ਼ 'ਚ, ਜਿਵੇਂ ਆਪਣੇ ਪਿਓ ਦੇ ਵਿਆਹ ਚੱਲੇ ਹੁੰਦੇ ਬਾਈ। ਉੱਥੇ ਮਰਗ ਹੋਈ ਬਾਈ, ਆਪਣੇ ਘਰ ਮਰਗ ਹੋਈ ਹੋਵੇ ਨਾ, 4 ਦਿਨ ਬਾਈ ਰੋਟੀ ਨਹੀਂ ਬਣਦੀ। ਆਪਣੇ ਘਰ ਮਰਗ ਹੋਈ ਹੋਵੇ, 4 ਦਿਨ ਰੋਟੀ ਨਹੀਂ ਬਣਦੀ, ਚੱਲ ਛੱਡ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਉੱਥੇ ਲੋਕੀ ਵਾਜੇ ਵਜਾ ਵਜਾ ਜਾਂਦੇ ਯਾਰ, ਪਿਕਨਿਕ ਸਪੋਟ ਹੀ ਬਣਾਤਾ ਯਾਰ। ਐਸਜੀਪੀਸੀ ਵੀ ਹੈ, ਉਹਨਾਂ ਕੋਲ ਤਨਖਾਹ ਜਿਹੜੇ ਮਹੀਨੇ ਲੈ ਰਹੀ ਹੈ ਯਾਰ, ਉੱਥੇ ਵਾਜੇ ਜਿਹੜੇ ਵੇਚੇ ਤਾਂ ਉਹਨਾਂ ਕੋਲ ਲੈਣ ਦੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਸਰਬੰਸ ਦਾਨੀ ਸੀ, ਉਹਨਾਂ ਨੇ ਆਪਣਾ ਪਰਿਵਾਰ ਵਾਰਤਾ, ਸਾਡੇ ਉੱਤੋਂ ਦੀ ਸਾਡੇ ਲਈ ਵਾਰਿਆ, ਪਰ ਅਸੀਂ ਉਹਨਾਂ ਦੀਆਂ ਸ਼ਹੀਦਾਂ ਨੂੰ ਅਜੇ ਵੀ ਨਹੀਂ ਸਮਝ ਪਾਏ, ਅਸੀਂ ਭੁੱਲਦੇ ਜਾ ਰਹੇ ਹਾਂ। ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਇਹੋ ਜਿਹੇ ਭੰਡਾਰੇ ਲਾਉਣੇ ਚਾਹੀਦੇ ਨੇ, ਪੜ੍ਹਾਈ ਦੇ ਭੰਡਾਰੇ ਲਾਉਣੇ ਚਾਹੀਦੇ ਨੇ, ਦਵਾਈਆਂ ਦੇ ਲਾਉਣੇ ਚਾਹੀਦੇ ਨੇ, ਨਾ ਕਿ ਦੂਜੇ ਪੀਜ਼ੇ ਲਾ ਲਓ, ਬਰਗਰ ਲਾ ਲਓ, ਨਿਊਡਲ ਲਾ ਲਓ। ਇਸ ਤੋਂ ਵਧੀਆ ਉਪਰਾਲਾ ਹੈ ਜਿਹੜਾ ਇਹ ਵੀਰ ਨੇ, ਨਵਦੀਪ ਨੇ ਕੀਤਾ, ਜੇ ਦਵਾਈਆਂ ਦਾ ਭੰਡਾਰਾ ਲਾਤਾ। ਤਾਂ ਜਿਹੜੇ ਵੀ ਲੋੜਵੰਦ ਵੀਰ ਨੇ, ਜਿਨ੍ਹਾਂ ਨੂੰ ਦਵਾਈ ਲੈਣ ਤੋਂ ਵੀ ਅਸਮਰਥ ਨੇ, ਉਹ ਜੇ ਦਵਾਈ ਲੈਣੀ ਵੀ ਆ ਜਾਂ ਲੋੜਵੰਦ ਨੇ ਜਾਂ ਇਲਾਜ ਨਹੀਂ ਹੋ ਪਾ ਰਿਹਾ, ਤਾਂ ਨਵਦੀਪ ਵੀਰੇ ਨੂੰ ਜ਼ਰੂਰ ਮਿਲਣ। ਨਵਦੀਪ ਵੀਰੇ, ਬਹੁਤ ਇਸ ਤਰ੍ਹਾਂ ਦੇ ਪਰਿਵਾਰ ਨੇ, ਇਹੀ ਨਹੀਂ ਹੈ ਸਰ ਜਿਹੜੇ ਇੱਥੇ ਪਹੁੰਚੇ ਹੋਏ ਨੇ, ਇਹਨਾਂ ਤੋਂ ਇਲਾਵਾ ਵੀ ਬੜੇ ਪਰਿਵਾਰ ਨੇ। ਜੇ ਤੁਹਾਡੇ ਨਾਲ ਰਾਬਤਾ ਬਣਾਉਂਦੇ ਤਾਂ ਉਹਨਾਂ ਦੀ ਜ਼ਰੂਰ ਮਦਦ ਕਰਿਓ। ਆਪਣਾ ਮੋਬਾਈਲ ਨੰਬਰ ਜ਼ਰੂਰ।
ਬਾਈ, ਸਾਡੀ ਟੀਮ ਦਾ ਨੰਬਰ ਨੋਟ ਕਰ ਸਕਦੇ। ਵੈਸੇ ਤਾਂ ਆਪਾਂ 365 ਦਿਨ ਦਰਬਾਰ ਸਾਹਿਬ ਲਾਗੇ ਧਰਮ ਸਿੰਘ ਮਾਰਕੀਟ ਆ, ਉਹਦੇ ਬਿਲਕੁਲ ਸਾਹਮਣੇ ਪੰਜਾਬ ਅਤੇ ਸਿੰਧ ਬੈਂਕ ਆ, ਉਹਦੇ ਬਾਹਰ 365 ਦਿਨ ਮਿਲਦੇ ਆ। ਮੀਂਹ ਹੋਵੇ, ਹਨੇਰੀ ਹੋਵੇ, ਤੂਫਾਨ ਹੋਵੇ, ਅਸੀਂ 365 ਦਿਨ ਉੱਥੇ ਮਿਲਣਾ ਹੀ ਆ। ਜਿਹੜਾ ਕੋਈ ਲੋੜਵੰਦ ਵੇਖੇ, ਸਾਡਾ ਨੰਬਰ ਦੇ ਦਿਆ ਕਰੋ। ਇੱਕ ਇਹ ਵੀ ਸੇਵਾ ਵਾ, ਸੇਵਾ ਐ ਨਹੀਂ ਜ਼ਰੂਰੀ ਕਿ ਪੈਸਿਆਂ ਦੀ ਕਰਨੀ ਸੇਵਾ, ਸੇਵਾ ਕਿਸੇ ਨੂੰ ਚੰਗੇ ਰਾਹ ਪਾ ਦੇਣਾ, ਕਿਸੇ ਨੂੰ ਸਾਡੀ ਲੋਕੇਸ਼ਨ ਤੱਕ ਪਹੁੰਚਾ ਦੇਣਾ, ਉਹ ਵੀ ਇੱਕ ਸੇਵਾ ਵਾ, ਤਾਂ ਕਿ ਜਿਹੜਾ ਹੱਲ ਹੋਏ। ਸਾਡਾ ਨੰਬਰ ਨੋਟ ਕਰ ਸਕਦੇ ਹੋ, 96880 00091, 7889168849।
ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਇਹ ਵੀਡੀਓ ਉਸ ਲੋੜਵੰਦ ਪਰਿਵਾਰ ਤਾਈਂ ਜਰੂਰ ਪਹੁੰਚਾ ਦਿਓ ਜਿਹੜੇ ਹਮੇਸ਼ਾ ਤਰਸਦੇ ਨੇ, ਦਵਾਈਆਂ ਲੈਣ ਤੋਂ ਵੀ ਅਸਮਰਥ ਨੇ। ਜੇ ਵੀਰ ਤਾਈਂ ਉਸ ਦੀ ਵੀਡੀਓ ਪਹੁੰਚ ਜਾਂਦੀ ਹੈ ਜਾਂ ਵੀਰ ਤਾਈਂ ਉਹ ਪਰਿਵਾਰ ਪਹੁੰਚ ਜਾਂਦਾ ਤਾਂ ਉਸ ਦਾ ਇਲਾਜ ਜਿਹੜਾ ਜਰੂਰ ਹੋ ਜਾਏਗਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air ਨਾਲ।